ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਿਨ ਮੱਸਿਆ ਦਾ ਤੇ ਅੱਜ ਆਪਾਂ ਨੂੰ ਛੁੱਟੀ ਆ ਕੰਮ ਤੋਂ, ਤੇ ਅੱਜ ਆਪਾਂ ਫੇਰ ਚੌਂਕੇ ਚੁੱਲ੍ਹੇ 'ਚ ਆ। ਰੂਟੀਨ ਦੇ ਮੁਤਾਬਕ ਜਦੋਂ ਛੁੱਟੀ ਹੋਈਦੀ ਆ ਤੇ ਕੋਈ ਨਾ ਕੋਈ ਰੈਸਪੀ ਟਰਾਈ ਕਰੀਦੀ ਆ ਤੇ ਆਪ ਵੀ ਨਾਲ ਛਕੀ ਦੀ, ਨਾਲ ਬੱਚਿਆਂ ਨੂੰ ਛਕਾਈ ਦੀ ਆ। ਅੱਜ ਸਾਡੇ ਘਰ 'ਚ ਸ਼ਾਂਤੀ ਆ। ਸ਼ਾਂਤੀ ਐ ਆ ਕਿ ਤੇ ਵਿਖਾ ਮਾੜਾ ਜਿਹਾ, ਮਤਲਬ ਇਹ ਸਾਰੇ ਬੱਚੇ ਪੜ੍ਹਨ ਗਏ ਆ ਤੇ ਜਿਹੜੇ ਇੱਕ ਦੋ ਨਿੱਕੇ ਉਹ ਸੁੱਤੇ ਆ। ਬਿਲਕੁਲ ਸ਼ਾਂਤੀ, ਸਾਨੂੰ ਮੌਕਾ ਮਿਲ ਗਿਆ ਵੀਡੀਓ ਬਣਾਉਣ ਦਾ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਆਪਾਂ ਨਾ ਬਣਾਵਾਂਗੇ ਤਵੇ ਵਾਲੇ ਬ੍ਰੈਡ ਪਕੌੜੇ, ਉਹ ਕਿਵੇਂ ਤਿਆਰ ਹੁੰਦੇ ਆ ਬਿਲਕੁਲ ਘੱਟ ਖਰਚੇ 'ਚ, ਘੱਟ ਸਮਾਨ 'ਚ। ਆਜੋ ਆਪਾਂ ਇੱਕ ਵਾਰੀ ਦੇਖਦੇ ਹਾਂ। ਇਹ ਸਾਰਾ ਸਮਾਨ ਹੈ ਜੀ ਬ੍ਰੈਡ ਪਕੌੜਿਆਂ ਦਾ। ਇਹ ਛੇ ਤੋਂ ਸੱਤ ਬ੍ਰੈਡ ਦੇ ਸਲਾਈਸ ਲਏ ਆਪਾਂ ਤੇ ਬਿਲਕੁਲ ਤਾਜ਼ੇ ਆ, ਇੱਕ ਦੋ ਦਿਨ ਦਾ ਕੋਈ ਐਡਾ ਜ਼ਿਆਦਾ ਫਰਕ ਨਹੀਂ ਹੁੰਦਾ। ਇਹ ਲਿਆ ਆਪਾਂ ਇੱਕ ਲਸਣ ਦੀ ਗੰਢੀ ਛਿੱਲ ਲਈ ਆ, ਜਵੈਣ, ਅੰਬਚੂਰਾ ਤੇ ਇਹ ਲੂਣ, ਲੂਣ ਦਾ ਮਰਤਬਾਨ ਤੇ ਇਹ ਲੂਣ ਆ ਤੇ ਇਹ ਵੇਸਣ ਆ ਤੇ ਇਹ ਆ ਜੀ ਹਰੀਆਂ ਮਿਰਚਾਂ। ਇਹ ਤੁਹਾਡੇ ਜੇ ਬੱਚੇ ਪਸੰਦ ਕਰਦੇ ਤੇ ਪਾਇਓ, ਜੇ ਨਹੀਂ ਪਸੰਦ ਕਰਦੇ ਤੁਸੀਂ ਸਕਿਪ ਵੀ ਕਰ ਸਕਦੇ ਜੇ। ਬਿਲਕੁਲ ਇੰਨੇ ਸਮਾਨ ਨਾਲ, ਬੇਸਿਕ ਸਮਾਨ ਨਾਲ ਆਪਾਂ ਤਿਆਰ ਕਰਾਂਗੇ, ਬੜੇ ਸਵਾਦ ਹੁੰਦੇ ਤਿਆਰ। ਤੇ ਦੂਜੀ ਗੱਲ ਇਹ ਆ ਵੀ ਆਪਾਂ ਇਹਨੂੰ ਡੀਪ ਫਰਾਈ ਨਹੀਂ ਕਰਨਾ। ਉਹ ਆਜੋ ਤੁਹਾਨੂੰ ਅੱਗੇ ਆਪਾਂ ਸਾਰਾ ਦਿਖਾਉਂਦੇ ਆ। ਤੇ ਇਹ ਇੱਕ ਕੌਲੀ ਆਪਾਂ ਵੇਸਣ ਦੀ ਲਈ ਆ ਤੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾ ਲਾਂਗੇ ਲੂਣ, ਅੱਧਾ ਕੁ ਚਮਚ ਪਾਵਾਂਗੇ ਆਪਾਂ ਅਜਵਾਇਣ ਦਾ। ਇਹਨੂੰ ਥੋੜ੍ਹਾ ਜਿਹਾ ਨਾ ਹੱਥ ਤੇ ਰਗੜਨਾ ਜ਼ਰੂਰੀ ਹੁੰਦਾ ਤਾਂ ਜੋ ਇਹਦਾ ਸਵਾਦ ਐਕਟਿਵ ਹੋ ਜਾਂਦਾ ਤੇ ਬਹੁਤ ਵਧੀਆ ਟੇਸਟ ਆਉਂਦਾ ਇਹਦੇ ਵਿੱਚ। ਤੇ ਇੱਕ ਚਮਚ ਦੇ ਕਰੀਬ ਆਪਾਂ ਪਾ ਦਾਂਗੇ ਚਾਟ ਮਸਾਲਾ, ਜਿਹਨੂੰ ਆਪਾਂ ਅੰਬਚੂਰਾ ਵੀ ਕਹਿੰਦੇ ਆ। ਤੇ ਇਹ ਜਿਹੜੀਆਂ ਲਸਣ ਦੀਆਂ ਤੁਰੀਆਂ ਵਾ, ਇਹਨੂੰ ਛੋਟਾ ਛੋਟਾ ਗ੍ਰਾਈਂਡ ਕਰ ਲਾਂਗੇ। ਇਹ ਪਾਇਓ ਜ਼ਰੂਰ ਇਹਦੇ ਵਿੱਚ, ਬਹੁਤ ਹੀ ਵਧੀਆ ਟੇਸਟ ਆਉਂਦਾ। ਇਹਨੂੰ ਪਹਿਲਾਂ ਆਪਾਂ ਛੋਟਾ ਛੋਟਾ ਕੁੱਟ ਲੈਂਦੇ ਆ, ਪੀਸ ਲੈਂਦੇ ਆ। ਤੁਸੀਂ ਕਿਸੇ ਵੀ ਚੀਜ਼ ਨਾਲ ਇਹਨੂੰ ਨਾ ਛੋਟਾ ਛੋਟਾ ਬਰੀਕ ਕਰ ਲਿਓ। ਸਾਨੂੰ ਕੁਝ ਵੀ ਨਹੀਂ ਲੱਭਾ ਤੇ ਅਸੀਂ ਦੇਸੀ ਜੁਗਾੜ ਨਾਲ ਵੇਲਣੇ ਨਾਲ ਇਹਨੂੰ ਪੀਹ ਲਿਆ ਵਾ। ਜਦੋਂ ਇਹ ਮੂੰਹ ਥੱਲੇ, ਦੰਦ ਥੱਲੇ ਆਉਂਦਾ ਵਾ, ਮੂੰਹ 'ਚ ਆਉਂਦਾ, ਬਹੁਤ ਸਵਾਦ ਇਹਦਾ ਵਧੀਆ ਆਉਂਦਾ ਲਸਣ ਦਾ ਤੇ ਅਜਵਾਇਣ ਦਾ। ਤੇ ਕੌਲੀ ਦੇ ਵਿੱਚ ਇਹਦੀ ਗੱਲ ਨਹੀਂ ਬਣੀ, ਫਿਰ ਸਾਨੂੰ ਵੱਡੇ ਸਾਡੀ ਮਾਤਾ ਨੇ ਦੱਸਿਆ ਵੀ ਤੁਸੀਂ ਕੂੰਡੇ ਦੇ ਵਿੱਚ ਇਹਨੂੰ ਨਾਲ ਹੀ ਮਿਰਚਾਂ ਤੇ ਨਾਲ ਹੀ ਲਸਣ ਪਾ ਕੇ ਇਹਨੂੰ ਕੁੱਟ ਲਓ। ਤੇ ਲਓ ਜੀ, ਪੇਸਟ ਆਪਣੀ ਬਿਲਕੁਲ ਤਿਆਰ ਆ ਲਸਣ ਦੀ ਤੇ ਮਿਰਚ ਦੀ। ਤੇ ਹੁਣ ਆਪਣੀ ਸਲਾਹ ਬਣੀ ਆ, ਆਪਾਂ ਕੂੰਡੇ ਦੇ ਵਿੱਚ ਹੀ ਸਾਰਾ ਮਸਾਲਾ ਘੋਲ ਲਾਂਗੇ ਤੇ ਪਾ ਦਾਂਗੇ ਆਪਾਂ ਇਹ ਲੂਣ, ਅਜਵਾਇਣ ਤੇ ਚਾਟ ਮਸਾਲੇ ਵਾਲਾ ਵੇਸਣ। ਡੰਡੇ ਦੇ ਨਾਲ ਪਾਣੀ ਪਾ ਲਾਂਗੇ, ਨਾਲੇ ਡੰਡਾ ਧੁੱਪ ਜੂਗਾ। ਤੇ ਹੁਣ ਬੈਟਰ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨੂੰ ਚੰਗੀ ਤਰ੍ਹਾਂ ਇਹਦਾ ਪੇਸਟ ਜਿਹਾ ਬਣਾ ਲਾਂਗੇ।
ਤਵਾ ਆਪਣਾ ਗਰਮ ਹੋ ਗਿਆ, ਇੱਥੇ ਪਾ ਦਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ, ਬਸ ਇੰਨਾ ਕੁ ਪਾਉਣਾ। ਤੇ ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਸ ਘੋਲ 'ਚ ਬੈਡ ਬ੍ਰੈਡ ਨੂੰ ਐ ਡਿਪ ਕਰ ਲਾਂਗੇ। ਜਿਸ ਤਰ੍ਹਾਂ ਆਮ ਬ੍ਰੈਡ ਪਕੌੜੇ ਆਪਾਂ ਕੱਢਦੇ ਆ, ਉਸੇ ਤਰੀਕੇ ਨਾਲ ਹੀ ਆਪਾਂ ਨੂੰ ਕਰਨਾ, ਕੋਈ ਜ਼ਿਆਦਾ ਕੰਮ ਨਹੀਂ ਇਹਦਾ। ਤੇ ਇਸ ਤਰੀਕੇ ਨਾਲ ਪਾ ਦੇਣਾ ਇਹਨੂੰ। ਇੱਕੋ ਪੈਣਾ ਮੈਨੂੰ ਲੱਗਦਾ ਨਾ ਪ੍ਰੀਤ। ਚਲੋ ਜੀ, ਤੇ ਇਹਨੂੰ ਆਪਾਂ ਬਿਲਕੁਲ ਘੱਟ ਸੇਕ ਤੇ ਉੱਤੋਂ ਢੱਕ ਕੇ ਪਕਾਉਣਾ ਇਸ ਤਰੀਕੇ ਨਾਲ। ਵੇਖਦੇ ਹਾਂ ਆਪਾਂ ਖੋਲ ਕੇ, ਆਓ ਉੱਤੋਂ ਵੀ ਪੱਕ ਗਏ, ਥੱਲਿਓਂ ਆਪਾਂ ਵੇਖਦੇ ਹੁਣ ਇਹਨੂੰ ਨਾ ਹੌਲੀ ਕਰਨ ਨਾਲ ਆਪਾਂ ਤਲ ਲਾਂਗੇ। ਬਿਲਕੁਲ ਘੱਟ ਤੇਲ 'ਚ ਬੜੇ ਹੀ ਸਵਾਦ ਬਣਦੇ ਤਵਾ ਬ੍ਰੈਡ ਪਕੌੜਾ। ਤੇ ਇਦਾਂ ਹੀ ਆਪਾਂ ਹੁਣ ਇਹਨੂੰ ਨਾ ਢੱਕ ਕੇ ਦੂਜੇ ਬੰਨੇ ਪਕਾ ਲਾਂਗੇ। ਇਹ ਪਹਿਲਾਂ ਚੇਤਾ ਭੁੱਲ ਗਿਆ ਆਪਾਂ ਨੂੰ ਧਨੀਏ ਦਾ, ਥੋੜਾ ਆਪਾਂ ਧਨੀਆ ਵੀ ਪਾ ਲਾਂਗੇ, ਉਹਦੇ ਨਾਲ ਥੋੜਾ ਨਾਲੇ ਰੰਗ ਬਰੰਗਾ ਆ ਜਾਊਗਾ। ਇਨਸਾਨ ਗਲਤੀਆਂ ਦਾ ਪੁਤਲਾ, ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਜੇ ਭਾਵੇਂ ਜਿੰਨਾ ਵੀ ਬੰਦਾ ਤਿਆਰੀ ਕਰ ਲੇ। ਪਹਿਲਾ ਪੂਰ ਆਪਣਾ ਧਨੀਏ ਤੋਂ ਬਗੈਰ ਆ ਤੇ ਦੂਜਾ ਆਪਾਂ ਧਨੀਏ ਨਾਲ ਪਵਾ ਕੇ ਬਣਾ। ਆਪਣਾ ਤੇ ਮਤਲਬ ਟੀਚਾ ਇਹੋ ਹੀ ਇਹੋ ਆਪਣਾ ਵੀ ਘੱਟ ਖਰਚੇ ਤੇ ਘੱਟ ਸਮਾਨ 'ਚ ਆਪਾਂ ਕਿੱਦਾਂ ਚੀਜ਼ ਤਿਆਰ ਕਰੀਏ, ਉਹ ਚੀਜ਼ ਨੂੰ ਲੈ ਕੇ ਬਣਾਉਣ ਲੱਗੇ ਹਾਂ। ਤੇ ਫਿਰ ਧਨੀਆ ਪਿਆ ਸੀ ਨਾਲੇ, ਹੁਣ ਤੇ ਧਨੀਆ ਵਾਧੂ ਆ, ਤੇ ਸੋਚ ਸੋਚਿਆ ਵਿੱਚ ਪਾ ਲਈਏ। ਤੇ ਆਪਣੇ ਬ੍ਰੈਡ ਪਕੌੜੇ ਮਤਲਬ ਤਿਆਰ ਹੋ ਗਏ। ਅੰਦਰ ਵੇਖੋ, ਬਿਲਕੁਲ ਘੱਟ ਸੇਕ ਤੇ। ਜਿਹੜੇ ਆਪਣੇ ਬੰਦੇ ਵੀ ਤੇਲ ਨਹੀਂ ਪਸੰਦ ਕਰਦੇ, ਵੀ ਜਿੱਥੇ ਜ਼ਿਆਦਾ ਆਇਲੀ ਹੋ ਜਾਂਦਾ, ਜ਼ਿਆਦਾ ਮਤਲਬ ਤੇਲ ਵਾਲਾ ਨਹੀਂ ਭੋਜਨ ਛਕਦੇ, ਬਿਲਕੁਲ ਘੱਟ ਤੇਲ 'ਚ ਸ਼ੈਲੋ ਫਰਾਈ ਜਿਹਨੂੰ ਕਹਿੰਦੇ, ਉਹ ਉਹ ਚੀਜ਼ ਬਣਾਵਾਂਗੇ ਅੱਜ ਇਹਦੀ। ਦਰਸ਼ਕ, ਇਹ ਸੁੱਤਾ ਹੀ ਵੇਖੋ ਤੇ ਇਹਨੂੰ ਬਾਸ਼ਨਾ ਹੀ ਆ ਗਈ। ਪਹਿਲਾ ਬ੍ਰੈਡ ਪਕੌੜਾ ਮੇਰੇ ਪੁੱਤ ਨੂੰ। ਆ ਮੇਰੇ ਪੁੱਤ ਦਵਾਂ, ਮੈਂ ਆਪਣੇ ਪੁੱਤ ਨੂੰ ਦਵਾਂਗੇ। ਆ ਜਾ ਪੁੱਤ। ਹੈਂ, ਖਾਣੇ ਨਾ ਬ੍ਰੈਡ ਪਕੌੜੇ? ਗਮ ਗਮ ਖਾ ਲੇਗਾ? ਨਹੀਂ, ਠੰਡਾ ਕਰਕੇ ਖਾਈਂ, ਮੂੰਹ ਸੜ ਜਾਊਗਾ ਤੇਰਾ। ਖਾ ਲੈਣਾ, ਕੰਗ ਚ ਖਾ ਲੈਣਾ। ਚੱਲ ਠੀਕ ਹੈ ਮੇਰੇ ਪੁੱਤ, ਖਾ ਲਈ। ਲਓ ਜੀ, ਆਪਾਂ ਇਹਦੇ ਪਾਸੇ ਥੱਲ ਥੱਲ ਕੇ ਨਾ ਦੋਵੇਂ ਬੰਨੇ ਵੇਖੋ ਕਿੰਨੇ ਵਧੀਆ ਬਣੇ ਆ। ਚੱਲ ਤੂੰ ਵੀ ਕਿਉਂ ਜਿੱਦ ਕਰਦਾ। ਵੇਖੋ, ਇਹਨੂੰ ਆਪਾਂ ਇੱਦਾਂ ਪਲੇਟ 'ਚ ਕੱਢ ਲੈਂਦੇ ਆ। ਇਹ ਟਰਾਈ ਜ਼ਰੂਰ ਕਰਿਓ। ਮਤਲਬ ਜੇ ਤਾਂ ਜ਼ਿਆਦਾ ਤੇਲ 'ਚ ਆਪਾਂ ਪਕੌੜੇ ਬਣਾਈਏ ਤਾਂ ਥੋੜੇ ਉਦਾਂ ਦੇ ਬਣ ਜਾਂਦੇ ਆ। ਇਹ ਜਿੰਨੇ ਤੁਸੀਂ ਮਰਜ਼ੀ ਖਾ ਲਓ, ਤੁਹਾਡਾ ਮਨ ਨਹੀਂ ਭਰ ਸਕਦਾ, ਕਿਉਂਕਿ ਇਹ ਤੇਲ ਜਿਹੜਾ ਮਨ ਭਰਦਾ ਹੁੰਦਾ ਬੰਦੇ ਦਾ। ਹੁਣ ਆਪਾਂ ਗੱਲਾਂ ਕਰਦੇ ਕਰਦੇ ਦੂਜਾ ਪੂਰ ਵਿੱਚ ਸੁੱਟਾਂਗੇ ਧਨੀਆ ਜਿਹਾ ਮਾੜਾ ਮਿਕਸ ਕਰਕੇ। ਉਹ ਤੁਸੀਂ ਇਹਦੇ ਵਿੱਚ ਮੇਥੀ ਪਾ ਸਕਦੇ ਜੇ, ਨਾਰਦਾਨਾ ਪਾ ਸਕਦੇ ਜੇ, ਜੋ ਮਰਜ਼ੀ ਤੁਸੀਂ ਪਾਓ। ਸਾਡਾ ਤੇ ਇਹ ਮਕਸਦ ਹੀ ਬਿਲਕੁਲ ਘੱਟ ਤੇਲ 'ਚ ਤੇ ਘੱਟ ਸਮਾਨ 'ਚ ਆਪਾਂ ਤਿਆਰ ਚੀਜ਼ ਕਰੀਏ, ਤਾਂ ਜੋ ਕੋਈ ਬੰਦਾ ਗਰੀਬ ਵੀ ਵੇਖ ਕੇ ਕੋਈ ਚੀਜ਼ ਤੋਂ ਵਾਂਝਾ ਨਾ ਰਵੇ। ਜਿਸ ਤਰ੍ਹਾਂ ਤੇਲ ਤੂਲ ਬਹੁਤ ਮਹਿੰਗਾ ਹੋਇਆ ਸਮਾਨ, ਮਹਿੰਗਾਈ ਨੇ ਤੇ ਚਿੱਬ ਕੱਢੇ ਪਏ ਆ। ਤੇ ਇਹ ਕਰਕੇ ਹੁਣ ਆਪਾਂ ਇੱਦਾਂ ਪਕਾਵਾਂਗੇ ਇਹਨਾਂ ਨੂੰ। ਤੇ ਚਲੋ ਜੀ, ਆਪਣੇ ਵੀ ਗੱਲਾਂ ਗੱਲਾਂ 'ਚ ਇਹ ਵੀ ਤਿਆਰ ਹੋ ਗਏ ਆ। ਥੋੜਾ ਟਾਈਮ ਲੱਗਦਾ ਪਰ ਸਵਾਦ ਬਹੁਤ ਬਣਦੇ ਆ।
ਇਸੇ ਤਰੀਕੇ ਨਾਲ ਆਪਾਂ ਸਾਰੇ ਬ੍ਰੈਡ ਬਣਾ ਲਾਂਗੇ। ਜਿਨ੍ਹਾਂ ਕੋਲ ਨੌਨ ਸਟਿਕ ਤਵੇ ਉਹਨਾਂ ਤੇ ਲੋੜ ਨਹੀਂ ਪਾਉਣ ਦੀ, ਪਰ ਦੂਜੀ ਗੱਲ ਜੇ ਤਵਾ ਰਸ ਕਿਸੇ ਵੇਲੇ ਪੈ ਜਾਂਦਾ, ਪਰ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਯਾਰ ਕੀ ਪਾਉਣਾ ਜ਼ਰੂਰੀ ਆ, ਪਿਛਲੀ ਵਾਰੀ ਆਪਾਂ ਨਹੀਂ ਪਾਇਆ। ਚੱਲ ਵੀ। ਤੇ ਲਓ ਜੀ, ਆਪਾਂ ਤਵਾ ਬ੍ਰੈਡ ਪਕੌੜਾ ਤਿਆਰ ਕਰ ਲਿਆ ਤੇ ਨਾਲ ਮਿਰਚ ਤੇ ਨਾਲ ਪਿਆਜ਼, ਇਹਨਾਂ ਦਾ ਕੰਬੀਨੇਸ਼ਨ ਉੱਤੇ ਪਾਇਆ ਹੋਵੇ ਨਿੰਬੂ ਤੇ ਬਹੁਤ ਸਵਾਦ ਲੱਗਦਾ। ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।